ਕਦੀ ਤੁਹਾਡਾ ਬੱਚਾ ਬੋਲਦਾ ਹੈ, ਉਹਦੇ ਬੋਲਾਂ 'ਚ ਤੁਹਾਨੂੰ ਭਗਵਾਨ ਨਜ਼ਰ ਨਹੀਂ ਆਉਂਦਾ, ਉਹਨੂੰ ਕਹਿੰਦੇ ਚੁੱਪ ਕਰਕੇ ਬੈਠ, ਤਾਂ ਹੋਰ ਮੰਤਰ ਬੜੇ ਉੱਚੀ ਉੱਚੀ ਪੜ੍ਹਦੇ ਹੋ ਜਿਹਨਾਂ ਦਾ ਤੁਹਾਨੂੰ ਅਰਥ ਹੀ ਨਹੀਂ ਪਤਾ। ਜਰਾ ਗੌਰ ਕਰਨਾ, ਹੋਰ ਮੰਤਰ ਹੀ ਨਹੀਂ ਉੱਚੀ ਉੱਚੀ ਪੜ੍ਹਦੇ ਆ, ਉਹਦਾ ਅਰਥ ਹੀ ਨਹੀਂ ਪਤਾ। ਕੋਈ ਸੰਸਕ੍ਰਿਤ ਦੇ ਬੋਲ ਰਿਹਾ, ਕੋਈ ਅਰਬੀ ਦੇ ਬੋਲ ਰਿਹਾ ਹੈ, ਬੰਦੇ ਨੂੰ ਅਰਥ ਹੀ ਨਹੀਂ ਪਤਾ। ਤਾਂ ਜਿਹੜਾ ਬੱਚੇ ਦੀ ਤੋਤਲੀ ਜ਼ੁਬਾਨ ਹੈ, ਉਹ ਜਿਹੜਾ ਮੁਸਕਰਾ ਕੇ ਬੋਲ ਰਿਹਾ ਹੈ, ਕਾਸ਼ ਅਸੀਂ ਉਹਦੇ ਬੋਲਾਂ 'ਚ ਪ੍ਰਭੂ ਨੂੰ ਮਹਿਸੂਸ ਕੀਤਾ ਹੁੰਦਾ ਕਿ ਇਹਦੇ ਅੰਦਰ ਬੈਠਾ ਉਹ ਭਗਵਾਨ ਹੀ ਤਾਂ ਬੋਲ ਰਿਹਾ ਹੈ, ਉਹ ਪ੍ਰਭੂ ਹੀ ਤਾਂ ਬੋਲ ਰਿਹਾ ਹੈ। ਇਹ ਗੱਲ ਬੜੀ ਸਮਝਣ ਵਾਲੀ ਹੈ। ਪਰਮਾਤਮਾ ਨੂੰ ਨੇੜੇ ਮਹਿਸੂਸ ਕਰੋਗੇ ਤਾਂ ਫਿਰ ਉਹ ਜਲਦੀ ਮਿਲੇਗਾ। ਤਾਂ ਜਦੋਂ ਪਰਮਾਤਮਾ ਨੂੰ ਦੂਰ ਹੀ ਦੇਖਦੇ ਰਵਾਂਗੇ, ਉਹ ਫਕੀਰਾਂ ਅੰਦਰ ਸੀ, ਉਹ ਗੁਰੂਆਂ ਅੰਦਰ ਸੀ, ਉਹ ਅਵਤਾਰਾਂ ਅੰਦਰ ਸੀ, ਪੈਗੰਬਰਾਂ ਅੰਦਰ ਸੀ, ਜਦੋਂ ਦੂਰ ਹੀ, ਕਿਉਂਕਿ ਜੋ ਦੂਰ ਤਾਂ ਉਹਨੂੰ ਅਸੀਂ ਦੂਰ ਮਹਿਸੂਸ ਕਰ ਲਿਆ ਤਾਂ ਪਰਮਾਤਮਾ ਸਾਡੇ ਤੋਂ ਦੂਰ ਹੁੰਦਾ ਚਲਾ ਗਿਆ। ਤਾਂ ਜਦੋਂ ਅਸੀਂ ਮਹਿਸੂਸ ਕਰ ਲਿਆ ਹਵਾ ਦੇ ਅੰਦਰ ਉਹੀ, ਹਰ ਸ਼ੈ ਅੰਦਰ ਉਹੀ, ਮੈਂ ਜਿੱਥੇ ਬੈਠਾ ਉੱਥੇ ਉਹ ਹੈ, ਮੈਂ ਹਵਾ ਲੈ ਰਿਹਾ ਹਾਂ, ਇਹ ਸਵਾਸ ਦੇ ਨਾਲ ਉਹ ਆ ਰਿਹਾ ਹੈ, ਸਵਾਸ ਨਾਲ ਉਹ ਜਾ ਰਿਹਾ ਹੈ, ਮੈਂ ਭੋਜਨ ਕਰ ਰਿਹਾ, ਭੋਜਨ ਅੰਦਰ ਵੀ ਉਹੀ ਹੈ, ਹਰ ਸ਼ੈ ਅੰਦਰ ਉਹੀ ਹੈ। ਜਦੋਂ ਇਦਾਂ ਨਜ਼ਦੀਕ ਸਮਝਣਾ ਸ਼ੁਰੂ ਕਰ ਲਿਆ ਤਾਂ ਫਿਰ ਤੁਸੀਂ ਹੌਲੀ ਹੌਲੀ ਉਸ ਮੁਕਾਮ ਤੇ ਪਹੁੰਚ ਜਾਓਗੇ ਜਿੱਥੋਂ ਸਾਰੇ ਪਰਦੇ ਹਟ ਜਾਣਗੇ। ਕਿਉਂਕਿ ਗੱਲ ਸਾਡੇ ਸਮਝਣ ਦੀ ਹੈ। ਜਿੱਦਾਂ ਕਈ ਵਾਰ ਬੰਦਾ ਕਹਿੰਦਾ ਨਾ, ਭਾਈ ਮੈਂ ਦੂਰ ਹੋ ਕੇ ਵੀ ਤੇਰੇ ਨੇੜੇ ਆ। ਤੁਸੀਂ ਕਈ ਵਾਰ ਆਪਣੀ ਔਲਾਦ ਨੂੰ ਕਹਿ ਦਿੰਦੇ ਹੋ, ਇੱਕ ਬਾਪ ਬੇਟੀ ਨੂੰ ਡੋਲੀ ਬਿਠਾਉਂਦਾ, ਕਹਿੰਦਾ ਬੇਟੀ ਫਿਕਰ ਨਾ ਕਰ, ਇਹ ਨਾ ਸੋਚੀ ਮੈਂ ਦੂਰ ਹਾਂ, ਮੈਂ ਤੇਰੇ ਨੇੜੇ ਹੀ ਹਾਂ। ਇੱਕ ਬਾਪ ਬੇਟੇ ਨੂੰ ਵਿਦੇਸ਼ ਭੇਜਦਾ ਹੈ, ਇੱਕ ਮਾਂ ਬੇਟੇ ਨੂੰ ਬਾਹਰ ਭੇਜਦੀ ਹੈ, ਆਊਟ ਆਫ ਕੰਟਰੀ, ਦੂਸਰੇ ਦੇਸ਼, ਪੁੱਤ ਮੈਂ ਨਾਲ ਹੀ ਹਾਂ ਤੇਰੇ, ਫਿਕਰ ਨਾ ਕਰ, ਮੇਰੀਆਂ ਦੁਆਵਾਂ ਨਾਲ ਹੀ। ਇਹ ਮਤਲਬ ਕੀ ਹੈ? ਅਸੀਂ ਇਹੀ ਕਹਿੰਦੇ ਕਿ ਇਹ ਉਦਾਸ ਨਾ ਹੋਵੇ, ਇਹ ਨਾ ਸਮਝੇ ਕਿ ਹੁਣ ਚਲੇ ਗਏ ਤਾਂ ਰਿਸ਼ਤਾ ਖਤਮ ਹੋ ਗਿਆ, ਇਹ ਸਮਝੇ ਕਿ ਦੂਰ ਹੋ ਕੇ ਵੀ ਅਸੀਂ ਤੇਰੇ ਨਾਲ ਹੈ। ਜੇ ਅਸੀਂ ਆਪਣੇ ਧੀਆਂ ਪੁੱਤਰਾਂ ਨੂੰ, ਆਪਣੇ ਸੱਜਣਾ ਮਿੱਤਰਾਂ ਨੂੰ ਕਹਿ ਸਕਦੇ ਹਾਂ ਮੈਂ ਤੇਰੇ ਨਾਲ ਹਾਂ, ਹਾਲਾਂਕਿ ਅਸੀਂ ਨਾਲ ਨਹੀਂ ਹਾਂ, ਅਸੀਂ ਦੂਰ ਹਾਂ, ਪਰ ਫਿਰ ਵੀ ਅਸੀਂ ਉਹਨੂੰ ਹੌਸਲਾ ਦਿੰਦੇ ਨਾਲ ਆ, ਤਾਂ ਫਿਰ ਸਾਡਾ ਮਾਲਿਕ ਤਾਂ ਹੈ ਹੀ ਸੱਚਮੁੱਚ ਸਾਡੇ ਨਾਲ, ਉਹਨੂੰ ਅਸੀਂ ਕਿਉਂ ਦੂਰ ਮਹਿਸੂਸ ਕਰਦੇ ਹਾਂ? ਉਹਨੂੰ ਅਸੀਂ ਕਿਉਂ ਨਹੀਂ ਆਪਣੇ ਨਾਲ ਹਰ ਵੇਲੇ ਮਹਿਸੂਸ ਕਰਦੇ? ਇਸ ਲਈ ਜਦੋਂ ਕਿਤੇ ਖਿਲਦਾ ਹੋਇਆ ਫੁੱਲ ਦੇਖੋ ਤਾਂ ਰੁਕੋ, ਪਿਆਰ ਨਾਲ ਦੇਖੋ, ਇਹ ਉਹੀ ਤਾਂ ਖਿਲ ਰਿਹਾ ਹੈ। ਨਹੀਂ ਤਾਂ ਫੁੱਲ ਮਿੱਟੀ ਚੋਂ ਪੈਦਾ ਹੋ ਰਿਹਾ, ਮਿੱਟੀ ਦੀ ਕੀ ਹਿੰਮਤ ਕਿ ਖੁਸ਼ਬੂ ਦੇ ਦੇਵੇ, ਮਿੱਟੀ ਦੀ ਕੀ ਤਾਕਤ ਕਿ ਰੰਗ ਦੇ ਦੇਵੇ। ਇਹ ਫੁੱਲ ਕਿੰਨਾ ਸੁੰਦਰ ਹੈ, ਇਹਦੇ ਅੰਦਰ ਖੁਸ਼ਬੂ ਹੈ, ਮਹਿਕ ਹੈ, ਰੰਗ ਹੈ, ਤਾਂ ਇਹ ਦੇਣ ਵਾਲਾ ਪ੍ਰਭੂ ਹੀ ਹੈ, ਉਹੀ ਇਹਦੇ ਅੰਦਰ ਖਿਲ ਰਿਹਾ ਹੈ। ਚਿੜੀਆਂ ਦੀ ਆਵਾਜ਼ ਸੁਣੋ, ਇਹ ਉਹੀ ਬੋਲ ਰਿਹਾ ਹੈ। ਹਵਾ ਦੇ ਝੋਂਕੇ ਮਹਿਸੂਸ ਕਰੋ, ਉਹੀ ਹੈ। ਦਿਲ ਦੀ ਧੜਕਣ ਮਹਿਸੂਸ ਕਰੋ, ਉਹੀ ਤੁਹਾਡੇ ਅੰਦਰ ਧੜਕ ਰਿਹਾ ਹੈ। ਯਾਨੀ ਜਦੋਂ ਤੁਸੀਂ ਉਹਨੂੰ ਹਰ ਪਲ ਆਪਣੇ ਨੇੜੇ ਸਮਝਣਾ ਮਹਿਸੂਸ ਕਰ ਦਿੱਤਾ ਤਾਂ ਤੁਹਾਡਾ ਜੀਵਨ ਹੀ ਕੁਛ ਹੋਰ ਹੋ ਜਾਏਗਾ, ਤੁਹਾਡੀ ਜ਼ਿੰਦਗੀ ਕੁਛ ਹੋਰ ਹੋ ਜਾਏਗੀ।
ਅੱਜ ਤੁਸੀਂ ਸਿਰਫ ਮੰਦਰਾਂ 'ਚ ਜਾ ਕੇ ਯਾਦ ਕਰਦੇ ਹੋ, ਮਸਜਿਦਾਂ 'ਚ ਜਾ ਕੇ ਯਾਦ ਕਰਦੇ ਹੋ, ਤਾਂ ਜਦੋਂ ਤੁਸੀਂ ਹਰ ਪਲ ਉਹਨੂੰ ਆਪਣੇ ਨੇੜੇ ਸਮਝਣਾ ਸ਼ੁਰੂ ਕਰਤਾ ਤਾਂ ਹਰ ਪਲ ਹੀ ਉਹਨੂੰ ਤੁਸੀਂ ਯਾਦ ਕਰੋਗੇ। ਕਿਉਂਕਿ ਮੰਦਰ 'ਚ ਜਾ ਕੇ ਯਾਦ ਕਿਉਂ ਕਰਦੇ ਆ? ਕਿ ਭਗਵਾਨ ਦਾ ਘਰ ਹੈ, ਇਹ ਖੁਦਾ ਦਾ ਘਰ ਹੈ ਮਸਜਿਦ, ਤਾਂ ਇੱਥੇ ਯਾਦ ਕਰਨ ਆਉਂਦੇ, ਨਮਾਜ਼ ਪੜ੍ਹਨ ਆਉਂਦੇ, ਪੂਜਾ ਕਰਨ ਆਉਂਦੇ ਆ। ਪਰ ਅਸੀਂ ਤਾਂ ਇਹ ਕਹਾਂਗੇ ਜੇ ਮੰਦਰ ਖੁਦਾ ਦਾ ਘਰ ਹੈ, ਮੰਦਰ ਭਗਵਾਨ ਦਾ ਘਰ ਹੈ, ਤਾਂ ਤੁਹਾਡਾ ਘਰ ਸ਼ੈਤਾਨ ਦਾ ਘਰ ਹੈ, ਉਹ ਸ਼ੈਤਾਨ ਦਾ ਘਰ ਹੈ। ਫਿਰ ਉਹ ਵੀ ਤਾਂ ਭਗਵਾਨ ਦਾ ਹੀ ਘਰ ਹੈ। ਬਸ ਮਹਿਸੂਸ ਕਰੋ ਕਿ ਉਹ ਪਰਮਾਤਮਾ ਇੱਥੇ ਵੀ ਮੌਜੂਦ ਹੈ। ਔਰ ਜਦੋਂ ਇਹ ਚੀਜ਼ ਅਸੀਂ ਮਹਿਸੂਸ ਕਰ ਲਈ ਤਾਂ ਫਿਰ ਯਾਦ ਰੱਖੋ, ਤੁਸੀਂ ਘਰਾਂ 'ਚ ਵੀ ਪਾਪ ਕਰਨ ਤੋਂ ਬਚ ਜਾਓਗੇ। ਇਸ ਲਈ ਉਹਨੂੰ ਨੇੜੇ ਸਮਝਣਾ ਹੈ, ਉਹਨੂੰ ਦੂਰ ਸਮਝਣ ਦੀ ਜਿਹੜਾ ਗਲਤੀ ਕਰਦਾ ਹੈ ਉਹ ਸਦਾ ਪ੍ਰਭੂ ਤੋਂ ਦੂਰ ਰਹਿ ਜਾਂਦਾ ਹੈ। ਤਾਂ ਜਿਹੜਾ ਉਹਨੂੰ ਹਰ ਸ਼ੈ ਅੰਦਰ ਮਹਿਸੂਸ ਕਰਨਾ ਸ਼ੁਰੂ ਕਰ ਦਿੰਦਾ ਹੈ ਕਿ ਹਰ ਸ਼ੈ 'ਚ ਮੇਰਾ ਮਾਲਿਕ ਹੈ, ਮੇਰਾ ਪ੍ਰਭੂ ਹੈ, ਹਰ ਪਲ ਮੇਰੇ ਨਾਲ ਹੈ, ਮੇਰੇ ਰੋਮ ਰੋਮ ਵਿੱਚ ਉਹ ਹੈ। ਅੰਦਰ ਤੂੰ ਤੇ ਬਾਹਰ ਤੂੰ, ਰੋਮ ਰੋਮ ਵਿੱਚ ਤੂੰ, ਕਹੇ ਹੁਸੈਨ ਫਕੀਰ ਸਾਈਂ ਦਾ ਮੈਂ ਨਹੀਂ ਬਸ ਤੂੰ। ਜਦੋਂ ਇਹ ਆ ਗਿਆ ਕਿ ਹੁਣ ਮੈਂ ਨਹੀਂ ਹੈ, ਇਹ ਉਹੀ ਹੈ, ਤਾਂ ਫਿਰ ਤੁਹਾਨੂੰ ਉਹ ਮੰਜ਼ਿਲ ਮਿਲ ਜਾਏਗੀ। ਫਿਰ ਤੁਸੀਂ ਵੀ ਉਹ ਮੁਕਾਮ ਤੇ ਪਹੁੰਚ ਜਾਓਗੇ ਜਿੱਥੇ ਪਤਾ ਲੱਗੇਗਾ ਉਹਦੇ ਘਰ ਦਾ ਦਰਵਾਜ਼ਾ ਹੈ ਹੀ ਨਹੀਂ। ਇਸ ਲਈ ਮਹਾਤਮਾ ਬੁੱਧ ਦੀ ਇਹ ਗੱਲ ਯਾਦ ਰੱਖਣਾ। ਮਹਾਤਮਾ ਬੁੱਧ ਕਹਿੰਦੇ, ਤੂੰ ਕਹਿੰਦਾ ਕਿੱਦਾਂ ਪਾਇਆ? ਪਾਇਆ ਨਹੀਂ, ਉਹ ਤਾਂ ਪਾਇਆ ਹੀ ਹੋਇਆ ਸੀ, ਉਹ ਤਾਂ ਮਿਲਿਆ ਹੀ ਹੋਇਆ ਸੀ, ਬਸ ਉੱਥੇ ਤੱਕ ਪਹੁੰਚੇ ਆ। ਕਿਉਂਕਿ ਜਿੱਦਾਂ ਘਰ ਦੇ ਵਿੱਚ ਕੋਈ ਚੀਜ਼ ਅਸੀਂ ਉੱਚੀ ਰੱਖ ਦਿੰਦੇ ਆ, ਉੱਚੀ ਜਗ੍ਹਾ ਰੱਖ ਦਿੰਦੇ ਆ, ਉਹ ਚੀਜ਼ ਜਿਹੜੀ ਬੱਚਿਆਂ ਵਾਸਤੇ ਨੁਕਸਾਨਦਾਇਕ ਹੁੰਦੀ ਹੈ, ਬੱਚੇ ਛਾਲਾਂ ਮਾਰਦੇ ਪਰ ਹੱਥ ਨਹੀਂ ਪਹੁੰਚਦਾ, ਹੱਥ ਨਹੀਂ ਪਹੁੰਚਦਾ। ਫਿਰ ਮਾਂ-ਬਾਪ ਨੂੰ ਕਹਿੰਦੇ ਉਹ ਚੀਜ਼ ਲੈਣੀ, ਫਿਰ ਮਾਂ-ਬਾਪ ਲਾਹ ਕੇ ਦਿੰਦੇ ਆ। ਪਰ ਇੱਕ ਵਕਤ ਆਉਂਦਾ ਹੈ, ਸਮਾਂ ਗੁਜ਼ਰਦਾ ਹੈ, ਬੱਚਾ ਬੜਾ ਹੁੰਦਾ ਹੁੰਦਾ ਹੁੰਦਾ, ਉਹਦੀ ਹਾਈਟ ਇੰਨੀ ਉੱਚੀ ਹੋ ਜਾਂਦੀ, ਫਿਰ ਮਾਵਾਂ ਨੂੰ ਆਵਾਜ਼ ਮਾਰਨ ਦੀ, ਪਿਤਾ ਨੂੰ ਆਵਾਜ਼ ਮਾਰਨ ਦੀ ਲੋੜ ਨਹੀਂ, ਫਿਰ ਉਹਦੀ ਆਪਣੀ ਪਹੁੰਚ ਉੱਥੇ ਤੱਕ ਹੋ ਜਾਂਦੀ ਔਰ ਉਸ ਚੀਜ਼ ਨੂੰ ਪਾ ਲੈਂਦਾ ਹੈ। ਇਸੇ ਤਰ੍ਹਾਂ ਪਰਮਾਤਮਾ ਤੁਹਾਡੇ ਅੰਦਰ ਹੀ ਹੈ, ਪਰ ਇੰਨਾ ਕੀਮਤੀ ਹੈ ਕਿ ਉਸ ਜਗ੍ਹਾ ਬੈਠਾ ਹੈ ਕਿ ਤੁਸੀਂ ਉਹਨੂੰ ਪਾਣ ਦੇ ਲਾਇਕ ਹੋ ਜਾਓ, ਉੱਥੇ ਤੱਕ ਪਹੁੰਚ ਜਾਵੋ। ਕਿਉਂਕਿ ਜਿਹੜੀ ਚੀਜ਼ ਬੱਚੇ ਨੂੰ ਹਾਲੇ ਸਮਝ ਨਹੀਂ ਹੈ, ਜੇ ਤਾਂ ਫਰਜ਼ ਕਰੋ ਕੋਈ ਮੈਡੀਸਨ ਹੈ, ਤੁਸੀਂ ਬੱਚੇ ਦੀ ਪਹੁੰਚ ਵਿੱਚ ਰੱਖ ਦਿੱਤੀ, ਬੱਚਾ ਖਾਏਗਾ, ਨੁਕਸਾਨ ਕਰੇਗਾ। ਇਸ ਲਈ ਉਹਨੂੰ ਉੱਚਾ ਰੱਖ ਦਿੰਦੇ ਆ ਕਿ ਥੋੜਾ ਬੱਚਾ ਪਹਿਲਾਂ ਸਮਝਦਾਰ ਹੋ ਜਾ, ਬੜਾ ਹੋ ਜਾਵੇ ਫਿਰ। ਇਸੇ ਤਰ੍ਹਾਂ ਜੇ ਪ੍ਰਮਾਤਮਾ ਨੂੰ ਵੀ ਇਦਾਂ ਹੀ ਕਿਤੇ ਇਦਾਂ ਮਿਲ ਜਾਵੇ ਨਾ, ਤਾਂ ਫਿਰ ਆ ਜਿੰਨੇ ਪਾਪੀ ਮਾੜੇ ਕਰਮ ਕਰਨ ਵਾਲੇ ਕਹਿਣਾ ਲੈ ਇੱਧਰ ਅਸੀਂ ਪਾਪ ਕਰ ਰਹੇ, ਉੱਧਰ ਦੇਖ ਲੈ ਬਗਲ 'ਚ ਪ੍ਰਮਾਤਮਾ ਵੀ ਹੈ ਸਾਡੇ, ਪਾ ਲਿਆ, ਇਦਾਂ ਚੱਕ ਲਿਆ ਸੀ, ਇਦਾਂ ਮਿਲ ਗਿਆ ਆਸਾਨੀ ਨਾਲ। ਇਸ ਲਈ ਪ੍ਰਭੂ ਨੇ ਥੋੜੀਆਂ ਸ਼ਰਤਾਂ ਰੱਖੀਆਂ ਹੈ ਕਿ ਜੇ ਮੇਰੇ ਤੱਕ ਪਹੁੰਚਣਾ ਹੈ ਤਾਂ ਤੈਨੂੰ ਆਪਣੇ ਜੀਵਨ 'ਚ ਸੁਧਾਰ ਲਿਆਉਣਾ ਪਏਗਾ, ਤੈਨੂੰ ਆਪਣੀਆਂ ਕਮੀਆਂ ਦੂਰ ਕਰਨੀਆਂ ਪੈਣਗੀਆਂ, ਤੈਨੂੰ ਆਪਣੇ ਆਪ ਨੂੰ ਉਸ ਉਚਾਈ ਤੱਕ ਲੈ ਕੇ ਆਉਣਾ ਪਏਗਾ ਜਿੱਥੇ ਮੈਂ ਬੈਠਾ ਹਾਂ। ਜਦੋਂ ਉੱਥੇ ਪਹੁੰਚ ਗਿਆ ਤਾਂ ਫਿਰ ਤੂੰ ਮੈਨੂੰ ਪਾ ਲਏਗਾ। ਇਸ ਲਈ ਆਪਣੀ ਪਹੁੰਚ ਉੱਥੇ ਤੱਕ ਬਣਾਈਏ, ਔਰ ਇਹੀ ਪਹੁੰਚ ਉੱਥੇ ਤੱਕ ਬਣਾਉਣ ਵਾਸਤੇ ਤਾਂ ਸਾਨੂੰ ਗੁਰੂ ਰਹਿਬਰ ਸੰਤ ਸਮਝਾਉਂਦੇ ਹੈ।
ਇਸ ਲਈ ਸਮਝਣਾ ਜ਼ਰਾ ਸਾਰੇ ਜੀ ਕਿ ਅਸੀਂ ਕੋਸ਼ਿਸ਼ ਕਰੀਏ ਆਪਣੇ ਕਰਮਾਂ ਨੂੰ ਦਰੁਸਤ ਕਰੀਏ, ਕਰਮ ਐਸੇ ਕਰੀਏ ਕਿ ਆਪਣੇ ਮਾਲਿਕ ਤੱਕ ਪਹੁੰਚੀਏ। ਔਰ ਉਹਨਾਂ ਕਰਮਾਂ ਚੋਂ ਸਭ ਤੋਂ ਪਹਿਲਾਂ ਤਾਂ ਸ਼ੁਕਰਾਨਾ ਆਉਂਦਾ ਹੈ ਕਿ ਆਪਣੇ ਰੱਬ ਦਾ ਅਸੀਂ ਸ਼ੁਕਰਾਨਾ ਕਰਨਾ ਸਿੱਖੀਏ, ਕਿਉਂਕਿ ਆਪਣਾ ਪੇਟ ਭਰਨ ਦੀ ਖਾਤਰ, ਆਪਣਾ ਪੇਟ ਭਰਨ ਦੀ ਖਾਤਰ ਪੰਛੀ ਸੌ ਸੌ ਵਾਰ ਸ਼ੀਸ਼ ਝੁਕਾਵੇ। ਆਪਣਾ ਪੇਟ ਭਰਨ ਦੀ ਖਾਤਰ ਪੰਛੀ ਸੌ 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 ਵਾਰੀ ਸ਼ੀਸ਼ ਝੁਕਾਵੇ, ਤੂੰ ਬੰਦਿਆਂ ਲੱਖ ਦਾਤਾਂ ਲੈ ਕੇ ਇੱਕ ਵਾਰ ਨਾ ਸ਼ੁਕਰ ਮਨਾਵੇ। ਕਦੀ ਪੰਛੀ ਨੂੰ ਦਾਣਾ ਚੁਗਦਿਆਂ ਦੇਖੋ, ਚੁਗਦਾ ਕਿ ਨਹੀਂ? ਚੁੰਝ ਥੱਲੇ ਦਾਣਾ ਚੁੱਕ ਕੇ ਫਿਰ ਫਿਰ ਚੁੱਕਦਾ। ਉਹ ਇੱਕ ਆਪਣਾ ਪੇਟ ਭਰਨ ਦੀ ਗੱਲ ਕਿੰਨੀ ਸੌ ਵਾਰ ਬੰਦੇ ਨਹੀਂ ਸਿਰ ਝੁਕਾਉਂਦਾ ਹੈ, ਸੌ ਵਾਰ। ਤਾਂ ਬੰਦੇ ਕੋਲ ਇੰਨਾ ਟਾਈਮ ਨਹੀਂ ਮਿਲਦਾ ਕਿ ਇੱਕ ਵਾਰ ਹੀ ਆਪਣੇ ਮਾਲਿਕ ਅੱਗੇ ਸਿਰ ਝੁਕਾ ਕੇ ਉਹਦਾ ਸ਼ੁਕਰ ਕਰ ਲਵੇ। ਪੰਛੀ ਇੱਕ ਵਾਰ ਪੇਟ ਭਰਨ ਨੂੰ ਸੌ ਵਾਰ ਸਿਰ ਝੁਕਾਉਂਦਾ ਹੈ, ਤਾਂ ਅਸੀਂ ਸੌ ਵਾਰ ਪੇਟ ਭਰਦੇ ਹਾਂ, ਸੌ ਪਦਾਰਥ ਹਾਸਲ ਕਰਦੇ ਹਾਂ, ਤੇ ਇੱਕ ਵਾਰ ਵੀ ਸਾਡਾ ਸਿਰ ਆਪਣੇ ਮਾਲਿਕ ਅੱਗੇ ਝੁਕਦਾ ਨਹੀਂ ਹੈ। ਇਸ ਲਈ ਤਾਂ ਝੁਕਣ ਦੀ ਕਲਾ ਬੰਦਾ ਭੁੱਲ ਗਿਆ, ਸ਼ੁਕਰਾਨੇ ਦੀ ਕਲਾ ਬੰਦਾ ਭੁੱਲ ਗਿਆ। ਫਿਰ ਬੰਦੇ ਨਾਲੋਂ ਤਾਂ ਪੰਛੀ ਚੰਗੇ ਹੈ, ਜਿਹੜੇ ਰੱਬ ਨੂੰ ਯਾਦ ਵੀ ਕਰਦੇ ਆ, ਖਾਂਦੇ ਵੀ ਹੈ, ਤਾਂ ਰੱਬ ਅੱਗੇ ਸਿਰ ਵੀ ਸ਼ੁਕਰਾਨੇ ਝੁਕਾਉਂਦੇ ਹੈ। ਕਮ ਸੇ ਕਮ ਜੇ ਰੱਬ ਉਹ ਮਾਲਿਕ ਉਹ ਪ੍ਰਮਾਤਮਾ ਇੰਨੀਆਂ ਸਾਨੂੰ ਦਾਤਾਂ ਦੇ ਰਿਹਾ ਹੈ, ਤਾਂ ਕਮ ਸੇ ਕਮ ਅਸੀਂ ਇੱਕੋ ਹੀ ਤਾਂ ਨਿਯਮ ਬਣਾਈਏ ਕਿ ਸਵੇਰੇ ਸ਼ਾਮ ਹੀ ਉਹਦੇ ਅੱਗੇ ਸਿਰ ਝੁਕਾ ਲਈਏ, ਉਹਦਾ ਸ਼ੁਕਰ ਮਨਾ ਲਈਏ। ਹਰ ਵੇਲੇ ਨਹੀਂ ਕਰ ਸਕਦੇ ਤਾਂ ਸਵੇਰ ਸ਼ਾਮ ਹੀ ਕਰ ਲਈਏ। ਸਵੇਰ ਹੁੰਦੀ ਹੈ, ਸ਼ੁਕਰਾਨਾ ਕਰ ਲਈਏ, ਸ਼ੀਸ਼ ਝੁਕਾ ਲਈਏ ਉਹਦੇ ਕਦਮਾਂ 'ਚ, ਕਿਉਂਕਿ ਗੱਲ ਤਾਂ ਝੁਕਣ ਦੀ ਹੈ। ਇਹ ਗੱਲ ਹਮੇਸ਼ਾ ਯਾਦ ਰੱਖਣਾ, ਗੱਲ ਝੁਕਣ ਦੀ ਹੈ। ਇਹ ਫਰਕ ਨਹੀਂ ਪੈਂਦਾ ਕਿ ਤੁਸੀਂ ਮੈਦਾਨ 'ਚ ਝੁਕਦੇ ਹੋ, ਗੱਲ ਝੁਕਣ ਦੀ ਹੈ ਕਿ ਮੇਰਾ ਮਾਲਿਕ ਹਰ ਜਗ੍ਹਾ ਹੈ, ਮੈਂ ਉਹਦੇ ਅੱਗੇ ਝੁਕ ਰਿਹਾ। ਕਿਉਂਕਿ ਝੁਕਣ ਨਾਲ ਨਿਮਰਤਾ ਆਉਂਦੀ ਹੈ। ਔਰ ਇਹ ਝੁਕਣਾ ਵੀ ਕਿਸੇ ਮੰਗ ਕਰਕੇ ਨਹੀਂ ਹੈ, ਇਹ ਝੁਕਰਾਨਾ ਝੁਕਣਾ ਹੈ ਸ਼ੁਕਰਾਨੇ ਕਰਕੇ ਕਿ ਸ਼ੁਕਰ ਹੈ ਮੇਰੇ ਮਾਲਿਕ, ਤੂੰ ਪਹਿਲਾਂ ਹੀ ਬਹੁਤ ਕੁਝ ਦਿੱਤਾ ਹੈ, ਹੋਰ ਕੀ ਮੰਗਣਾ। ਇਸ ਲਈ ਸਭ ਤੋਂ ਪਹਿਲਾਂ ਆਪਣੇ ਜੀਵਨ ਦਾ ਇਹ ਨਿਯਮ ਹੋਣਾ ਚਾਹੀਦਾ ਕਿ ਅਸੀਂ ਸ਼ੁਕਰਾਨੇ ਵਾਸਤੇ ਝੁਕੀਏ। ਮੰਗਣ ਵਾਸਤੇ ਤਾਂ ਬਹੁਤ ਵਾਰ ਝੁਕ ਲਿਆ, ਫਰਿਆਦਾਂ ਤਾਂ ਬਹੁਤ ਕਰ ਲਈਆਂ, ਅਰਦਾਸਾਂ ਤਾਂ ਬਹੁਤ ਕਰ ਲਈਆਂ, ਅਰਦਾਸਾਂ ਕਰਕੇ ਤਾਂ ਬਹੁਤ ਝੁਕ ਗਏ, ਪਰ ਹੁਣ ਝੁਕਣਾ ਹੈ ਪਰਮਾਤਮਾ ਦੇ ਸ਼ੁਕਰਾਨੇ ਵਾਸਤੇ। ਇੱਥੇ ਅਰਦਾਸ ਤੋਂ ਸਾਨੂੰ ਇੱਕ ਗੱਲ ਬੜੀ ਪਿਆਰੀ ਯਾਦ ਆ ਗਈ ਨੱਥੂ ਲਾਲ ਦੀ। ਨੱਥੂ ਲਾਲ ਰਾਜ ਮਿਸਤਰੀ ਦਾ ਕੰਮ ਕਰਦਾ ਸੀ। ਹੁਣ ਇੱਕ ਆਦਮੀ ਨੇ ਕਿਹਾ, ਨੱਥੂ ਲਾਲ ਜੀ ਮੇਰੇ ਘਰ ਕੋਠੀ ਬਣਾਉਣੀ ਹੈ, ਪਲਾਟ ਲੈ ਲਿਆ, ਬਸ ਤੁਸੀਂ ਆ ਕੇ ਕੰਮ ਸ਼ੁਰੂ ਕਰੋ। ਨੱਥੂ ਲਾਲ ਚਲਾ ਗਿਆ ਆਪਣੇ ਮਜ਼ਦੂਰਾਂ ਨੂੰ ਨਾਲ ਲੈ ਕੇ, ਔਰ ਜਾ ਕੇ ਨੀਂਹ ਪੱਟੀ। ਜਦੋਂ ਇੱਟ ਰੱਖਣ ਲੱਗੇ ਤਾਂ ਜ਼ਮੀਨ ਦੇ ਮਾਲਕ ਨੇ ਕਿਹਾ, ਮਿਸਤਰੀ ਸਾਹਿਬ ਨੱਥੂ ਲਾਲ ਜੀ, ਅਰਦਾਸ ਤਾਂ ਕਰੋ, ਕਿਉਂਕਿ ਕੋਈ ਵੀ ਨੇਕ ਕੰਮ ਕਰਨ ਤੋਂ ਪਹਿਲਾਂ, ਇੱਟ ਰੱਖਣ ਤੋਂ ਪਹਿਲਾਂ ਅਰਦਾਸ ਹੁੰਦੀ ਹੈ, ਅਰਦਾਸ ਤਾਂ ਕਰ ਲਈਏ। ਨੱਥੂ ਲਾਲ ਕਹਿੰਦਾ ਜੀ ਹੁਣੇ ਕਰ ਲੈਂਦੇ, ਠੀਕ ਹੈ, ਵਧੀਆ ਗੱਲ ਹੋ ਗਈ, ਅਰਦਾਸ ਕਰ ਲੈਂਦੇ ਆ। ਕਹਿ ਕੇ ਨੱਥੂ ਲਾਲ ਵੀ ਖੜ ਗਿਆ, ਘਰ ਦਾ ਮਾਲਕ ਵੀ ਖੜ ਗਿਆ, ਮਜ਼ਦੂਰ ਵੀ ਖੜ ਗਏ, ਦੋ ਚਾਰ ਹੋਰ ਰਿਸ਼ਤੇਦਾਰ ਪਰਿਵਾਰ ਦੇ ਮੈਂਬਰ ਸੀ ਉਹ ਵੀ ਖੜ ਗਏ। ਪੰਜ ਮਿੰਟ ਹੋਏ, ਦਸ ਮਿੰਟ ਹੋਏ, ਪੰਦਰਾਂ ਮਿੰਟ ਹੋਏ, ਨੱਥੂ ਲਾਲ ਅੱਖ ਖੋਲ੍ਹ ਕੇ ਦੇਖ ਲਿਆ ਕਰੇ, ਉਹ ਅੱਖ ਖੋਲ੍ਹ ਕੇ ਦੇਖ ਲਿਆ ਕਰੇ। ਜਦੋਂ ਅੱਧਾ ਘੰਟਾ ਘੰਟਾ ਬੀਤ ਗਿਆ ਤਾਂ ਘਰ ਦੇ ਮਾਲਕ ਨੇ ਕਿਹਾ, ਮਿਸਤਰੀ ਸਾਹਿਬ ਇੰਨੀ ਲੰਬੀ ਅਰਦਾਸ, ਇੰਨੀ ਲੰਬੀ ਪ੍ਰਾਰਥਨਾ, ਇੰਨੀ ਲੰਬੀ ਫਰਿਆਦ, ਹੁਣ ਬਸ ਕਰੋ, ਅਰਦਾਸ ਖਤਮ ਨਹੀਂ ਹੋਈ। ਉਹ ਨੱਥੂ ਲਾਲ ਕਹਿੰਦਾ, ਮੈਂ ਤਾਂ ਸੋਚਿਆ ਤੁਸੀਂ ਕਰ ਰਹੇ ਹੋ। ਕਹਿੰਦਾ ਮੈਂ ਤਾਂ ਆਪ ਦੇਖ ਰਿਹਾ ਖਤਮ ਨਹੀਂ ਕਰ ਰਹੇ। ਉਹ ਕਹਿੰਦਾ ਮੈਂ ਸੋਚਿਆ ਤੁਸੀਂ ਕਰ ਰਹੇ ਹੋ। ਉਹ ਕਹਿੰਦਾ ਲੈ ਮੈਨੂੰ ਤਾਂ ਕਰਨੀ ਨਹੀਂ ਆਂਦੀ, ਮੈਂ ਤਾਂ ਜਿੱਥੇ ਜਾਂਦਾ ਇੱਟ ਰੱਖ ਕੇ ਬਸ ਸ਼ੁਰੂ ਕਰ ਦਿੰਦਾ, ਤੁਸੀਂ ਕਹਿੰਦੇ ਅਰਦਾਸ ਕਰਨੀ, ਮੈਂ ਕਿਹਾ ਕਰੋ, ਮੈਂ ਸੋਚਿਆ ਤੁਸੀਂ ਕਰ ਰਹੇ ਹੋ। ਹੁਣ ਇਸੇ ਤਰ੍ਹਾਂ ਇੱਕ ਦੂਜੇ ਨੂੰ ਦੇਖਦੇ ਦੇਖਦੇ ਅੱਧਾ ਘੰਟਾ ਕੰਮ ਲੇਟ ਕਰ ਲਿਆ। ਕਹਿਣ ਦਾ ਮਤਲਬ ਕੀ, ਇਹ ਤਾਂ ਇੱਕ ਗੱਲ ਹੈ ਕਿ ਪ੍ਰਮਾਤਮਾ ਪ੍ਰਭੂ, ਜਿਸ ਤਰ੍ਹਾਂ ਇੱਥੇ ਇੱਕ ਹੋਰ ਛੋਟੀ ਜਿਹੀ ਗੱਲ ਯਾਦ ਆ ਗਈ ਸਾਨੂੰ ਕਿ ਇੱਕ ਆਦਮੀ ਆਪਣੇ ਛੋਟੇ ਜਿਹੇ ਬੱਚੇ ਦੇ ਨਾਲ ਮੰਦਰ ਚਲਾ ਗਿਆ, ਮੰਦਰ ਚਲਾ ਗਿਆ। ਜਦੋਂ ਮੰਦਰ ਗਿਆ ਤਾਂ ਉਹਨਾਂ ਬੜੀ ਲੰਬੀ ਪ੍ਰਾਰਥਨਾ ਕੀਤੀ ਔਰ ਦੇਖਿਆ ਉਹਦਾ ਬੇਟਾ ਵੀ ਕੁਝ ਬੋਲ ਰਿਹਾ ਹੈ, ਉਹਦਾ ਬੇਟਾ ਵੀ ਕੁਝ ਬੋਲ ਰਿਹਾ ਹੈ। ਬਾਪ ਨੇ ਆਪਣੀ ਪ੍ਰਾਰਥਨਾ ਖਤਮ ਕੀਤੀ ਔਰ ਬੇਟੇ ਨੂੰ ਪੁੱਛਿਆ, ਬੇਟਾ ਤੂੰ ਵੀ ਪ੍ਰਾਰਥਨਾ ਕੀਤੀ, ਤੂੰ ਕੀ ਮੰਗਿਆ, ਤੂੰ ਕੀ ਮੰਗਿਆ? ਬੱਚਾ ਕਹਿੰਦਾ ਮੈਂ ਕੁਝ ਨਹੀਂ ਮੰਗਿਆ। ਪਰ ਕਹਿੰਦਾ ਤੂੰ ਬੋਲ ਰਿਹਾ ਸੀ, ਮੈਂ ਦੇਖਿਆ ਤੂੰ, ਤੇਰੇ ਹੋਂਠ ਹਿੱਲ ਰਹੇ ਸੀ, ਤੂੰ ਕੁਝ ਬੋਲ ਰਿਹਾ ਸੀ। ਬੱਚਾ ਕਹਿੰਦਾ ਹਾਂ, ਦਰਅਸਲ ਮੈਂ ਪ੍ਰਮਾਤਮਾ ਨੂੰ ਕਾ ਖਾ ਗਾ ਸਾਰਾ ਸੁਣਾ ਦਿੱਤਾ ਔਰ ਮੈਂ ਕਹਿ ਤਾ ਜਿਹੜੀ ਚੀਜ਼ ਦੀ ਮੈਨੂੰ ਲੋੜ ਹੈ ਇਹਨਾਂ ਅੱਖਰਾਂ ਨੂੰ ਜੋੜ ਕੇ ਆਪੀ ਅਰਦਾਸ ਬਣਾ ਲੈ। ਜਰਾ ਗੌਰ ਕਰਨਾ, ਕਿਉਂਕਿ ਤੂੰ ਜਾਣੀ ਜਾਣ ਹੈ, ਤੈਨੂੰ ਜ਼ਿਆਦਾ ਪਤਾ ਹੈ ਕਿ ਮੈਨੂੰ ਕਿਹੜੀ ਚੀਜ਼ ਦੀ ਲੋੜ ਹੈ। ਮੈਂ ਪੂਰੀ ਵਰਣਮਾਲਾ ਅੱਖਰਾਂ ਦੀ ਬੋਲ ਦਿੱਤੀ, ਕਾ ਤੋਂ ਲੈ ਕੇ ਐਂਡ ਤੱਕ, ਕਾ ਤੋਂ ਲੈ ਕੇ ਗਿਆ ਤੱਕ ਪੂਰਾ ਬੋਲ ਦਿੱਤਾ ਮੈਂ। ਜਿੱਦਾਂ ਬੰਦਾ ਕਹਿੰਦਾ ਏ ਤੋਂ ਲੈ ਕੇ ਜ਼ੈਡ ਤੱਕ ਮੈਂ ਸਾਰੇ ਅਕਸ਼ਰ ਬੋਲ ਦਿੱਤੇ, ਹੁਣ ਜਿਹੜੀ ਚੀਜ਼ ਦੀ ਮੈਨੂੰ ਲੋੜ ਹੈ ਤੂੰ ਜੋੜ ਕੇ ਆਪੇ ਹੀ ਬਣਾ ਕੇ ਮੈਨੂੰ ਦੇ ਦੇ। ਅਸੀਂ ਕਹਿੰਦੇ ਹਾਲੇ ਬੱਚਾ ਜ਼ਿਆਦਾ ਸਮਝਦਾਰ ਹੈ ਕਿ ਤੁਹਾਡੇ ਨਾਲੋਂ ਜ਼ਿਆਦਾ ਇਹ ਪ੍ਰਮਾਤਮਾ ਨੂੰ ਪਤਾ ਹੈ ਕਿ ਤੁਹਾਡੇ ਜੀਵਨ 'ਚ ਕਿਹੜੀ ਚੀਜ਼ ਦੀ ਜ਼ਿਆਦਾ ਲੋੜ ਹੈ। ਤੁਸੀਂ ਵੀ ਬੱਚੇ ਵਾਂਗੂ ਜਾਓ, ਹੱਥ ਜੋੜ ਕੇ ਖੜ ਜਾਓ ਕਿ ਸ਼ੁਕਰ ਹੈ ਪ੍ਰਮਾਤਮਾ, ਬਾਕੀ ਮੈਂ ਆ ਗਿਆ, ਔਰ ਜੋ ਮੇਰੇ ਵਾਸਤੇ ਚੰਗਾ ਤੂੰ ਆਪੇ ਹੀ ਦੇ ਦੇਣਾ, ਮੈਨੂੰ ਮੰਗਣ ਦੀ ਕੀ ਲੋੜ, ਕਿਉਂਕਿ ਮੈਂ ਤਾਂ ਉਨਾ ਕੁ ਹੀ ਮੰਗਣਾ ਜਿੰਨੀ ਕੁ ਮੇਰੀ ਸਮਝ ਹੈ। ਇਸ ਲਈ ਗੁਰਬਾਣੀ ਚ ਆਂਦਾ, ਤੂੰ ਸਮਰੱਥ ਵੱਡਾ ਮੇਰੀ ਮਤ ਥੋੜੀ ਰਾਮ, ਕਿ ਤੂੰ ਤਾਂ ਸਮਰੱਥ ਹੈ ਦਾਤਾ, ਮੇਰੀ ਮਤ ਤਾਂ ਥੋੜੀ ਹੈ, ਮੇਰੀ ਅਕਲ ਤਾਂ ਬੜੀ ਥੋੜੀ ਹੈ, ਮੈਂ ਤਾਂ ਉਨਾ ਕੁ ਹੀ ਮੰਗਣਾ ਹੈ, ਪਰ ਤੂੰ ਸਮਰੱਥ ਹੈ, ਤੂੰ ਸਭ ਜਾਣਦਾ ਹੈ। ਕਿਉਂਕਿ ਅੱਜ, ਆਉਣ ਵਾਲਾ ਕੱਲ, ਆਉਣ ਵਾਲਾ ਪਰਸੋਂ, ਆਉਣ ਵਾਲਾ ਸਾਲ, ਤੂੰ ਤਾਂ ਸਭ ਜਾਣਦਾ ਹੈ। ਇਸ ਲਈ ਜੋ ਤੈਨੂੰ ਠੀਕ ਲੱਗੇ ਉਹ ਦੇ। ਅਸੀਂ ਬੜੀਆਂ ਲੰਬੀਆਂ ਅਰਦਾਸਾਂ, ਬੜੀਆਂ ਲੰਬੀਆਂ ਦੁਆਵਾਂ, ਬੜੀਆਂ ਲੰਬੀਆਂ ਫਰਿਆਦਾਂ ਦੇ ਚੱਕਰਾਂ 'ਚ ਪਏ ਰਹਿੰਦੇ ਹਾਂ, ਔਰ ਇਸ ਤਰ੍ਹਾਂ ਪਏ ਰਹਿੰਦੇ ਹਾਂ ਕਿ ਜਿੱਦਾਂ ਰੱਬ ਨੂੰ ਕੱਲੀ ਕੱਲੀ ਗੱਲ ਦੱਸਣੀ ਆ, ਕੁਛ ਰਹਿ ਨਾ ਜਾਵੇ, ਜਿੱਦਾਂ ਕਿ ਰੱਬ ਨੂੰ ਪਤਾ ਹੀ ਕੁਛ ਨਹੀਂ ਹੁੰਦਾ।
ਕਦੀ ਗੌਰ ਕੀਤਾ ਤੁਸੀਂ? ਹੱਥ ਜੋੜ ਕੇ ਤਸਵੀਰ ਮੂਹਰੇ ਵੀ ਖੜ ਜਾਂਦੇ ਹੋ ਜਾਂ ਕਿਤੇ ਵੀ ਚਲੇ ਜਾਂਦੇ ਹੋ ਤਾਂ ਮਾੜੀ ਮਾੜੀ ਇੱਥੋਂ ਲੈ ਕੇ ਪੂਰੀ ਗੱਲ ਨੂੰ ਪੂਰਾ ਦੱਸੋਗੇ, ਆਹ ਇਦਾਂ ਕਹਾਣੀ ਹੋ ਗਈ, ਆ ਉਦਾਂ ਹੋ ਗਈ, ਜਿੱਦਾਂ ਕਿ ਪ੍ਰਮਾਤਮਾ ਅਣਜਾਣ ਹੈ। ਜਿੱਦਾਂ ਪ੍ਰਮਾਤਮਾ ਨਹੀਂ ਹੈ, ਕੋਈ ਜੱਜ ਹੈ, ਕੋਈ ਵਕੀਲ ਹੈ, ਜਿਹਨੂੰ ਪੂਰਾ ਕੇਸ ਸੁਣਾ ਦਈਏ ਤਾਂ ਕਿ ਫੈਸਲਾ ਮੇਰੇ ਹੱਕ 'ਚ ਹੋ ਜਾਵੇ। ਉੱਥੇ ਤੁਹਾਡੀਆਂ ਆਵਾਜ਼ਾਂ ਨਹੀਂ, ਉੱਥੇ ਤੁਹਾਡੀ ਭਾਵਨਾ ਪਹੁੰਚਦੀ ਹੈ, ਉੱਥੇ ਤੁਹਾਡੀ ਸ਼ਰਧਾ ਪਹੁੰਚਦੀ ਹੈ, ਉੱਥੇ ਤੁਹਾਡਾ ਪ੍ਰੇਮ ਪਹੁੰਚਦਾ ਹੈ। ਇਸ ਲਈ ਪ੍ਰੇਮ ਅੰਦਰ ਪੈਦਾ ਕਰੋ, ਵਿਸ਼ਵਾਸ ਅੰਦਰ ਪੈਦਾ ਕਰੋ, ਸ਼ਰਧਾ ਅੰਦਰ ਪੈਦਾ ਕਰੋ। ਸ਼ਬਦਾਂ ਨਾਲੋਂ ਜ਼ਿਆਦਾ ਜ਼ੋਰ, ਬੋਲਣ ਨਾਲੋਂ ਜ਼ਿਆਦਾ ਜ਼ੋਰ ਆਪਣੇ ਪ੍ਰੇਮ ਤੇ ਦਿਓ, ਆਪਣੀ ਸ਼ਰਧਾ ਤੇ ਦਿਓ, ਆਪਣੇ ਵਿਸ਼ਵਾਸ ਤੇ ਦਿਓ ਕਿ ਐ ਪ੍ਰਭੂ, ਮੈਨੂੰ ਤੇਰੇ ਤੇ ਯਕੀਨ ਹੈ, ਬਸ ਜੋ ਬਿਹਤਰ ਹੈ ਤੂੰ ਆਪ ਹੀ ਅੱਛਾ ਹੀ ਕਰਨਾ, ਮੈਂ ਕੀ ਮੰਗਾਂ, ਮੈਂ ਕੀ ਜਾਣਾਂ ਕਿ ਕੀ ਅੱਛਾ ਕੀ ਨਹੀਂ। ਇਸ ਇਸ ਲਈ ਇਹ ਚੀਜ਼ ਨੂੰ ਸਮਝੋ। ਸਭ ਤੋਂ ਪਹਿਲਾਂ ਸ਼ੁਕਰਾਨੇ ਦੀ ਭਾਵਨਾ ਨਾਲ ਸਿਮਰਨ ਕਰਨਾ ਸ਼ੁਰੂ ਕਰੀਏ, ਸ਼ੁਕਰਾਨੇ ਦੀ ਭਾਵਨਾ ਨਾਲ ਪ੍ਰਭੂ ਅੱਗੇ ਝੁਕਣਾ ਸ਼ੁਰੂ ਕਰੀਏ। ਇਹ ਪਹਿਲਾ ਜੀਵਨ ਦਾ ਸਾਨੂੰ ਨਿਯਮ ਬਣਾਉਣਾ ਚਾਹੀਦਾ। ਕੋਈ ਮੰਗ ਲੈ ਕੇ ਨਹੀਂ, ਕੋਈ ਡਿਮਾਂਡ ਲੈ ਕੇ ਨਹੀਂ, ਬਸ ਸ਼ੁਕਰਾਨਾ। ਕਿਉਂਕਿ ਉਹਦੀ ਘਰ ਦਾ ਜਿੱਦਾਂ ਦੱਸਿਆ ਹੀ ਹੈ ਕਿ ਜੇ ਤੋ ਰਹਿਮਤ ਕਾ ਘਰ ਹੈ, ਇਹ ਮਾਲਕ ਦੀਆਂ ਰਹਿਮਤਾਂ ਦਾ ਘਰ ਹੈ, ਇਹ ਮਾਲਕ ਦੀਆਂ ਬਖਸ਼ਿਸ਼ਾਂ ਦਾ ਘਰ ਹੈ, ਔਰ ਉਹਦੀਆਂ ਬਖਸ਼ਿਸ਼ਾਂ ਕਦੀ ਬੰਦ ਨਹੀਂ ਹੁੰਦੀਆਂ, ਉਹਦੀ ਰਹਿਮਤ ਦੇ ਦਰਵਾਜ਼ੇ ਕਦੀ ਬੰਦ ਨਹੀਂ ਹੁੰਦੇ। ਜਿਸ ਤਰ੍ਹਾਂ ਸਮਝ ਲਓ ਬਰਸਾਤ ਚੌਵੀ ਘੰਟੇ ਹੋ ਰਹੀ ਹੈ, ਬਸ ਤੁਸੀਂ ਬਰਤਨ ਸਿੱਧਾ ਕਰ ਦਿਓ, ਭਰ ਜਾਏਗਾ। ਤਾਂ ਜੇ ਤੁਸੀਂ ਬਰਤਨ ਉਲਟੇ ਰੱਖੇ ਤਾਂ ਕਹੋ ਬਰਸਾਤ ਕਦੋਂ ਹੋਏਗੀ, ਉਹ ਤਾਂ ਹੋ ਹੀ ਰਹੀ ਹੈ। ਤੁਸੀਂ ਕਹੋ ਜੀ ਬਰਤਨ ਕਦੋਂ ਭਰੇਗਾ, ਤਾਂ ਬਰਸਾਤ ਚੌਵੀ ਘੰਟੇ ਹੁੰਦੀ ਰਹੇ, ਤੁਸੀਂ ਬਰਤਨ ਪੁੱਠਾ ਰੱਖੋ ਤਾਂ ਕਦੀ ਭਰਨਾ ਹੀ ਨਹੀਂ ਹੈ। ਪਰ ਬਰਸਾਤ ਹੋ ਰਹੀ ਹੈ, ਬਰਤਨ ਸਿੱਧਾ ਕਰ ਦਿਓ। ਇਸੇ ਤਰ੍ਹਾਂ ਆਪਣੇ ਹਿਰਦੇ ਰੂਪੀ ਬਰਤਨ ਤਾਂ ਅਸੀਂ ਪੁੱਠੇ ਕੀਤੇ ਹੋਏ ਆ। ਪਰਮਾਤਮਾ ਸਾਡਾ ਕਿੱਧਰ ਬੈਠਾ ਹੈ ਤੇ ਅਸੀਂ ਤੁਰੇ ਕਿਸੇ ਪਾਸੇ ਹਾਂ। ਪਰਮਾਤਮਾ ਨੂੰ ਮੰਗਣ ਦੀ ਬਜਾਏ ਮੰਗਦੇ ਸੰਸਾਰ ਆ, ਮੰਗਦੇ ਦੁਨੀਆ ਹਾਂ, ਮੰਗਦੇ ਪਦਾਰਥ ਹੈ। ਇਹ ਬਰਤਨ ਹੀ ਸਾਡੇ ਉਲਟੇ ਪਾਸੇ ਹੈ, ਤਾਂ ਉਹਦੀ ਰਹਿਮਤ ਨਾਲ ਭਰਨਗੇ ਕਿੱਦਾਂ? ਨਹੀਂ ਤਾਂ ਉਹਦੀ ਰਹਿਮਤ ਦਾ ਦਰਵਾਜ਼ਾ ਤਾਂ ਸਦਾ ਹੀ ਖੁੱਲਾ ਹੈ, ਕਿਉਂਕਿ ਇਹ तो रहमत का घर है, इस घर का कोई दरवाज़ा नहीं होता। ਇਹ ਤਾਂ ਪ੍ਰਭੂ ਦਾ ਘਰ ਹੈ ਔਰ ਉਹਦੇ ਘਰ ਦੇ ਕੋਈ ਦਰਵਾਜ਼ੇ ਨਹੀਂ ਹੁੰਦੇ, ਉਹ ਤਾਂ ਹਰ ਵੇਲੇ ਖੁੱਲੇ ਹੈ। ਔਰ ਇੱਥੇ ਇਹ ਵੀ ਦੱਸਣਾ ਚਾਹਾਂਗੇ ਕਿ ਪ੍ਰਭੂ ਦਾ ਘਰ ਹੀ ਇੱਕ ਐਸਾ ਘਰ ਹੈ, ਕੈਸਾ? ਇੱਥੇ ਥੋੜਾ ਜਿਹਾ ਸਮਝਣਾ ਕਿ जमाने में हजारों अक्लमंद मिलते हैं, जमाने में हजारों अक्लमंद मिलते हैं, लाखों जरूरतमंद मिलते हैं। ਕਿ ਦੁਨੀਆ ਚਲ ਜਾਓ ਤਾਂ ਹਜ਼ਾਰਾਂ ਹੀ ਅਕਲ ਦੇਣ ਵਾਲੇ ਹੁੰਦੇ, ਹਜ਼ਾਰਾਂ ਹੀ ਅਕਲਮੰਦ ਮਿਲਦੇ, ਇਦਾਂ ਕਰ ਲੈ, ਉਦਾਂ ਕਰ ਲੈ। ਬਸ ਬੰਦਾ ਮਾੜਾ ਜਿਹਾ ਬਿਮਾਰ ਹੋਵੇ ਤਾਂ ਹਜ਼ਾਰਾਂ ਹੀ ਸਲਾਹਾਂ ਦੇਣ ਲੱਗ ਪੈਂਦੇ, ਤੂੰ ਇਸ ਤਰ੍ਹਾਂ ਕਰ ਲੈ, ਤੂੰ ਉਸ ਤਰ੍ਹਾਂ ਕਰ ਲੈ। ਬੰਦੇ ਨੂੰ ਕੋਈ ਮੁਸੀਬਤ ਆਵੇ, ਹਜ਼ਾਰਾਂ ਹੀ ਸਲਾਹਾਂ ਦੇਣ ਵਾਲੇ ਹੁੰਦੇ, ਪਰ ਜਿੱਦਾਂ ਹੀ ਉਹ ਮੁਸੀਬਤ ਆਪਣੇ ਤੇ ਆਂਦੀ ਹੈ ਤਾਂ ਬੰਦਾ ਕਦੀ ਉਹ ਸਲਾਹਾਂ ਆਪਣੇ ਤੇ ਨਹੀਂ ਅਜਮਾਉਂਦਾ, ਫਿਰ ਉਹਨੂੰ ਦੂਜੇ ਸਲਾਹਾਂ ਦੇਣ ਆ ਜਾਂਦੇ ਹੈ। ਇਸ ਲਈ ਇਹਨਾਂ ਨੂੰ ਕਹਿੰਦੇ ਅਕਲਮੰਦ, ਜਿਹੜੇ ਬਿਨਾਂ ਮਤਲਬ ਤੋਂ ਸਲਾਹਾਂ ਦੇਈ ਜਾਂਦੇ। ਇਸ ਲਈ ਕਹਿੰਦੇ ਕਿ जमाने में हजारों अक्लमंद मिलते हैं, ਸਲਾਹਾਂ ਦੇਣ ਵਾਲੇ ਕਿ ਸਾਨੂੰ ਬੜੀ ਅਕਲ ਹੈ, ਹਜ਼ਾਰਾਂ ਹੀ ਮਿਲ ਜਾਂਦੇ ਹੈ।
लाखों ਜ਼ਰੂਰਤਮੰਦ ਮਿਲਤੇ ਹੈ, ਔਰ ਲੱਖਾਂ ਹੀ ਐਦਾਂ ਦੇ ਮਿਲਦੇ ਜਿਨ੍ਹਾਂ ਨੂੰ ਸਾਡੇ ਤੋਂ ਜ਼ਰੂਰਤ ਹੈ। ਮੇਰੀ ਆਹ ਜ਼ਰੂਰਤ ਇੱਥੋਂ ਪੂਰੀ ਹੋ ਜਾਵੇ, ਮੇਰੀ ਉਹ ਜ਼ਰੂਰਤ ਇਹ ਪੂਰੀ ਕਰ ਦੇਵੇ, ਉਹ ਲੱਖਾਂ ਹੀ ਮਿਲ ਜਾਂਦੇ ਹੈ। ਪਰ ਇੱਥੇ ਇੱਕ ਗੱਲ ਦੱਸਣੀ ਚਾਹਾਂਗੇ, ਜ਼ਰਾ ਵਿਚਾਰ ਕਰਨਾ, ਇਹ ਗੱਲ ਨੂੰ ਸਮਝਣਾ ਕਿ ज़माने में हजारों अक्लमंद मिलते हैं, लाखों जरूरतमंद मिलते हैं, मगर जब खुद पे मुसीबत आती है यारो, मेरे मालिक के सिवा सबके दरवाजे बंद मिलते हैं। ਇਹ ਯਾਦ ਰੱਖਣਾ ਕਿ ਜਦੋਂ ਵੀ ਇਨਸਾਨ ਤੇ ਖੁਦ ਮੁਸੀਬਤ ਆਂਦੀ ਹੈ ਤਾਂ ਫਿਰ ਇੱਕ ਮਾਲਿਕ ਦਾ ਦੁਆਰ ਹੀ ਐਸਾ ਹੈ ਜਿਹੜਾ ਖੁੱਲਾ ਹੈ, ਬਾਕੀ ਸਾਰੇ ਦਰਵਾਜ਼ੇ ਬੰਦ ਹੀ ਮਿਲਣਗੇ, ਜਿੱਥੇ ਮਰਜ਼ੀ ਚਲੇ ਜਾਓ। ਜਰਾ ਗੌਰ ਕਰਨਾ, ਜਿਸ ਤਰ੍ਹਾਂ ਇਟਲੀ ਦਾ ਇੱਕ ਵਿਚਾਰਕ ਹੈ, ਉਹਨੇ ਆਪਣਾ ਇੱਕ ਵਿਚਾਰ ਲਿਖਿਆ ਹੈ। ਉਹ ਕਹਿੰਦਾ ਅਗਰ ਤੁਸੀਂ ਅਜਮਾਣਾ ਹੈ ਨਾ ਦੁਨੀਆ ਤੇ ਮੇਰਾ ਕੌਣ ਹੈ, ਪਰਾਇਆ ਕੌਣ ਹੈ, ਬਸ ਦੁਨੀਆ 'ਚ ਇਹ ਅਫਵਾਹ ਉਡਾ ਦਿਓ ਕਿ ਮੇਰੇ ਕੋਲ ਪੈਸਾ ਖਤਮ ਹੋ ਗਿਆ ਤਾਂ ਮੈਂ ਬੜਾ ਦੁਖੀ ਹਾਂ। ਕਹਿੰਦੇ ਉਸੇ ਵੇਲੇ ਅਸਲੀਅਤ ਸਾਹਮਣੇ ਆਣੀ ਸ਼ੁਰੂ ਹੋ ਜਾਣੀ, ਕਿਹੜਾ ਤੁਹਾਡਾ ਆਪਣਾ ਹੈ ਤਾਂ ਕਿਹੜਾ ਤੁਹਾਡਾ ਦਿਖਾਵੇ ਨਾਲ ਸਾਥ ਦੇਣ ਵਾਲਾ ਸੀ। ਕਹਿੰਦੇ ਇੰਨੀ ਗੱਲ ਦੁਨੀਆ ਨੂੰ ਪਤਾ ਲੱਗ ਜਾਵੇ ਤੁਸੀਂ ਦੁਖੀ ਐ, ਇਹ ਦੁੱਖ ਕਹਿਣ ਨੂੰ ਤਾਂ ਬੰਦਾ ਕਹਿੰਦਾ ਦੁੱਖ ਬੜਾ ਮਾੜਾ, ਪਰ ਉਹਨਾਂ ਲਿਖਿਆ ਕਿ ਕਹਿਣ ਨੂੰ ਤਾਂ ਦੁੱਖ ਬੜਾ ਮਾੜਾ ਹੈ, ਪਰ ਜਦੋਂ ਜੀਵਨ 'ਚ ਦੁੱਖ ਆਂਦਾ ਹੈ ਤਾਂ ਸਹੀ ਮਾਇਨੇ 'ਚ ਦੁੱਖ ਸਾਨੂੰ ਆਪਣੇ ਪਰਾਏ ਦੀ ਪਹਿਚਾਣ ਕਰਾ ਜਾਂਦਾ ਹੈ ਕਿ ਕਿਹੜਾ ਸਾਡਾ ਆਪਣਾ ਸੀ ਤਾਂ ਕਿਹੜਾ ਪਰਾਇਆ ਸੀ। ਜਦੋਂ ਮੁਸੀਬਤ ਆਂਦੀ ਹੈ ਫਿਰ ਬੰਦੇ ਨੂੰ ਪਤਾ ਲੱਗਦਾ ਹੈ ਕਿ ਜਿਸ ਦੁਨੀਆ ਨੂੰ, ਜਿਨ੍ਹਾਂ ਨੂੰ ਮੈਂ ਆਪਣਾ ਸਮਝਦਾ ਸੀ, ਅੱਜ ਉਹਨਾਂ ਦੇ ਦਰਵਾਜ਼ੇ ਬੰਦ ਹੋ ਗਏ। ਇੱਕ ਮੇਰੇ ਮਾਲਿਕ ਦਾ ਦਰਵਾਜ਼ਾ ਹੀ ਐਸਾ ਹੈ ਜਿਹੜਾ ਕਦੀ ਬੰਦ ਨਹੀਂ ਹੁੰਦਾ, ਕਿਉਂਕਿ ਉੱਥੇ ਦਰ ਹੀ ਹੈ ਨਹੀਂ। ਜ਼ਰਾ ਸਮਝਣਾ। ਇਸ ਲਈ ਫਿਰ ਕਹਾਂਗੇ ਕਿ ਦੁਨੀਆ में ਜ਼ਮਾਨੇ में हजारों अक्लमंद मिलते हैं, लाखों जरूरतमंद मिलते हैं, मगर जब तकलीफ आती है खुद पे यारो, तो मालिक के सिवा सबके दरवाजे बंद मिलते हैं। ਤਾਂ ਫਿਰ ਬੰਦੇ ਨੂੰ ਪਤਾ ਲੱਗਦਾ ਹੈ ਕਿ ਸੱਚਾ ਸਾਥੀ ਤਾਂ ਮੇਰਾ ਇੱਕ ਮਾਲਕ ਹੀ ਹੈ, ਕਿਉਂਕਿ ਉਹਦਾ ਦਰਵਾਜ਼ਾ ਹੀ ਐਸਾ ਹੈ ਕਿ ਜਿਹੜਾ ਕਦੀ ਬੰਦ ਨਹੀਂ ਹੋਇਆ। ਚਾਹੇ ਮੈਂ ਰਾਜਾ ਸੀ ਤਾਂ ਵੀ ਉਹਦਾ ਦੁਆਰ ਖੁੱਲਾ ਸੀ, ਜੇ ਅੱਜ ਮੈਂ ਫਕੀਰ ਹੋ ਗਿਆ, ਦਰ ਦਰ ਦਾ ਮੰਗਤਾ ਹੋ ਗਿਆ, ਤਾਂ ਤਾਂ ਵੀ ਉਹਦਾ ਹੀ ਦਰਵਾਜ਼ਾ ਖੁੱਲਾ ਹੈ। ਉਦੋਂ ਮੈਂ ਹੱਸ ਰਿਹਾ ਸੀ ਤਾਂ ਵੀ ਮੇਰਾ ਮੇਰੇ ਵਾਸਤੇ ਦੁਆਰ ਖੋਲ ਕੇ ਰੱਖਿਆ। ਅੱਜ ਜੇ ਮੇਰੇ ਜੀਵਨ 'ਚ ਰੋਣਾ ਹੈ ਤੇ ਇੱਕ ਉਹਦਾ ਹੀ ਦਰਵਾਜ਼ਾ ਹੈ ਕਿ ਉਹ ਹਰ ਵੇਲੇ ਖੁੱਲਾ ਹੈ। ਉਹ ਮੈਨੂੰ ਹੱਸਦੇ ਨੂੰ ਵੀ ਗਲ ਨਾਲ ਲਾਉਂਦਾ, ਰੋਂਦੇ ਨੂੰ ਵੀ ਗਲ ਨਾਲ ਲਾਉਂਦਾ ਹੈ। ਇਹਨੂੰ ਇਦਾਂ ਸਮਝ ਲਓ ਕਿ ਇੱਕ ਛੋਟਾ ਬੱਚਾ ਹੱਸ ਰਿਹਾ ਹੈ ਤਾਂ ਸਾਰੇ ਕਹਿਣਗੇ ਉਹ ਦੇਖੋ ਬੱਚਾ ਕਿੰਨਾ ਸੋਹਣਾ, ਇਹਨੂੰ ਚੱਕ ਲਈਏ, ਇਹਨੂੰ ਫੜ ਲਈਏ। ਪਰ ਜਿੱਦਾਂ ਹੀ ਬੱਚਾ ਰੋਣਾ ਸ਼ੁਰੂ ਕਰੇ, ਇਹਦੀ ਮਾਂ ਕਿੱਥੇ ਹੈ, ਇਹਦਾ ਪਿਓ ਕਿੱਥੇ, ਫੜਾਓ ਇਹਨੂੰ। ਫਿਰ ਬੰਦਾ ਲੱਭਦਾ ਹੈ, ਫਿਰ ਕਹਿੰਦਾ ਮੇਰੇ ਤੋਂ ਨਹੀਂ ਸੰਭਾਲਿਆ ਜਾਂਦਾ, ਇਹਦੀ ਮਾਂ ਕਿੱਥੇ ਹੈ, ਲੱਭੋ। ਰੋਂਦੇ ਹੋਏ ਬੱਚੇ ਨੂੰ ਬੰਦਾ ਗਲੋਂ ਲਾਹੁੰਦਾ ਹੈ ਕਿ ਫੜਾਓ ਇਹਦੀ ਮਾਂ ਕੋਲ। ਪਰ ਮਾਂ ਨਹੀਂ ਕਹਿੰਦੀ ਕਿ ਮੇਰਾ ਬੱਚਾ ਰੋਂਦਾ ਤਾਂ ਮੈਂ ਇਹਨੂੰ ਗਲ ਨਾਲ ਨਹੀਂ ਲਾਣਾ, ਬਲਕਿ ਮਾਂ ਹੀ ਹੈ ਜਿਹੜੀ ਰੋਂਦੇ ਬੱਚੇ ਨੂੰ ਗਲ ਨਾਲ ਲਾ ਕੇ ਚੁੱਪ ਕਰਾਉਂਦੀ ਹੈ।
ਦੁਨੀਆ ਤਾਂ ਰੋਂਦਾ ਬੱਚਾ ਦੇਖ ਕੇ ਮਾਂ-ਬਾਪ ਨੂੰ ਲੱਭਦੀ ਹੈ ਕਿ ਕਿੱਥੇ ਮੁਸੀਬਤ ਹੈ, ਰੋ ਰੋ ਕੇ ਕੰਨ ਖਾ ਲੈ, ਭੇਜੋ ਇਹਨੂੰ, ਦਵੋ ਮਾਂ ਦੇ ਹੱਥ, ਦਵੋ ਬਾਪ ਦੇ ਹੱਥ। ਪਰ ਮਾਂ, ਜੇ ਮਾਂ ਵੀ ਕਵੇ ਰੋਂਦੇ ਨੂੰ ਮੈਂ ਕਿਉਂ ਪਕੜਾਂ, ਤਾਂ ਉਹਨੂੰ ਚੁੱਪ ਕੇ ਨਾ ਕਰਾਣਾ ਹੈ। ਇਸੇ ਤਰ੍ਹਾਂ ਮਾਲਿਕ ਵੀ ਤੁਹਾਡੇ ਨਾਲ ਇੰਨਾ ਪ੍ਰੇਮ ਕਰਦੇ ਹੈ ਕਿ ਹੱਸਦਿਆਂ ਨੂੰ ਤਾਂ ਸਾਰੀ ਦੁਨੀਆ ਤੁਹਾਡੇ ਲਾਗੇ ਖੜੀ ਹੋ ਜਾਂਦੀ ਹੈ, ਪਰ ਜੇ ਤੁਸੀਂ ਹੱਸੋਗੇ ਤੁਹਾਡੇ ਅੰਦਰ ਤੁਹਾਡਾ ਮਾਲਿਕ ਹੱਸੇਗਾ, ਤਾਂ ਜੇ ਤੁਸੀਂ ਰੋਵੋਗੇ ਤਾਂ ਮਾਲਕ ਹੀ ਤੁਹਾਨੂੰ ਗਲ ਨਾਲ ਲਾ ਕੇ ਤੁਹਾਨੂੰ ਰੋਂਦਿਆਂ ਨੂੰ ਹਸਾਏਗਾ। ਤੁਹਾਡੇ ਆਂਸੂ ਉਹੀ ਪਹੁੰਚੇਗਾ, ਆਂਸੂਆਂ ਨੂੰ ਉਹੀ ਸਾਫ਼ ਕਰੇਗਾ। ਦੁਨੀਆ ਨੇ ਨਹੀਂ, ਦੁਨੀਆ ਨੇ ਤਾਂ ਤਮਾਸ਼ਾ ਦੇਖਣਾ ਹੈ, ਕਿਉਂਕਿ ਦੁਨੀਆ ਤਾਂ ਤਮਾਸ਼ਾ ਦੇਖਦੀ ਹੈ। ਜਿੱਦਾਂ ਕਹਿੰਦੇ ਹੈ, ਨੱਥੂ ਲਾਲ ਜਾ ਰਿਹਾ ਸੀ ਬਾਜ਼ਾਰ 'ਚ, ਇੱਕ ਆਦਮੀ ਅੱਗੇ ਉਹ ਸਕੂਟਰ ਤੇ ਆ ਰਿਹਾ ਸੀ, ਇੱਕ ਇੱਧਰੋਂ ਜਾ ਰਹੇ, ਦੋਨਾਂ ਦੀ ਕਿਤੇ ਟੱਕਰ ਹੋ ਗਈ, ਦੋਨੇ ਮੋਟਰਸਾਈਕਲ ਤੋਂ ਸਕੂਟਰ ਤੋਂ ਗਿਰੇ, ਉੱਠ ਕੇ ਇੱਕ ਦੂਜੇ ਦਾ ਗਲ ਫੜ ਲਿਆ।
ਮਾਲਕ ਜੀ ਦੇ ਇਸ ਹਫ਼ਤੇ ਹੋਣ ਵਾਲੇ ਪ੍ਰੋਗਰਾਮਾਂ ਦਾ ਵੇਰਵਾ। ਗਿਆਰਾਂ ਫਰਵਰੀ ਦਿਨ ਐਤਵਾਰ, ਸਰਬ ਸਾਂਝਾ Satsang, ਪਿੰਡ ਰਹੀਮਪੁਰ, ਕਿਸ਼ਨਗੜ੍ਹ ਤੋਂ ਕਰਤਾਰਪੁਰ ਰੋਡ, ਜ਼ਿਲ੍ਹਾ ਜਲੰਧਰ। ਬਾਰਾਂ ਫਰਵਰੀ ਦਿਨ ਸੋਮਵਾਰ, Satsang ਦੁਪਹਿਰ ਬਾਰਾਂ ਵਜੇ।